ਸਾਰਿਆਂ ਨੂੰ। ਪਹੁੰਚ ਚੁੱਕੇ ਹਾਂ ਕਾਲੂ ਗੁਰਦਿਆਲ ਸਿੰਘ ਕੋਲ ਜੀ। ਦੇਖੋ ਪੀਸ ਤੇ ਹੈਗੇ ਪੰਜ ਛੇ, ਪਰ ਅਲਾਕਾਰ ਹੀ ਆ। ਆਓ ਫਿਰ ਗੱਲਬਾਤ ਕਰੀਏ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੁਬਾਰਕਾਂ ਪਹਿਲਾਂ ਦੁਆਲੇ ਤੁਹਾਨੂੰ ਬਹੁਤ ਬਹੁਤ। ਭਾਈ ਦੋ ਚਾਰ ਦਿਨ ਪਏ, ਮੈਂ ਪਹਿਲੇ ਹੀ ਕਹਿ ਰਹੀ ਕਿ ਨਹੀਂ ਆਣਾ ਮੈਂ ਦੁਆਲੇ ਬਾਹਰ ਲੱਗੂਗੇ ਨਾ।
ਤੁਹਾਨੂੰ ਬਹੁਤੀਆਂ ਬਹੁਤੀਆਂ। ਅਰ ਆਹ ਕੀ ਕਿਉਂ ਹੋਣਾ ਨਹੀਂ ਮੁੜ ਕੇ? ਅੱਛਾ ਅੱਛਾ, ਚਲੋ ਠੀਕ ਹੈ ਜੀ।
ਹੋਰ ਸੁਣਾਓ।
ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਹ ਬੜੀ ਗੱਲ ਕਹੀ, ਆਣਾ ਨਹੀਂ ਮੁੜ ਕੇ, ਆਣਾ ਤਾਂ ਹੈਗਾ ਹੀ ਆ, ਸਰਨਾ ਤਾਂ ਹੈ ਹੀ ਨਹੀਂ ਕਿਤੇ ਕਿ ਨਹੀਂ ਹੈ ਗੱਲ ਸਰਨਾ ਕਿੱਥੇ ਕਿ ਨਹੀਂ ਹੋਣਾ।
ਆਹੋ ਹੀ ਨਾ ਮੈਂ ਸ਼ਾਇਦ ਨਹੀਂ ਨਹੀਂ, ਕੀ ਪਤਾ ਹੁੰਦਾ ਦੀਵਾਲੀ ਤੋਂ ਪਹਿਲਾਂ ਲੱਗ ਹੀ ਜਾਵੇ ਗੇੜਾ ਜੇ।
ਹੋਰ ਸੁਣਾਓ। ਚਲੋ ਨਹੀਂ, ਮ- ਹੁਣ ਮੇਰੇ ਸਾਹ ਮੁਸ਼ਕਲ ਆ ਮੈਂ
ਕਿਉਂ ਨਹੀਂ ਲਾਗੇ ਜੇ ਦਵਾਂਗੇ ਮੁਬਾਰਕਾਂ, ਜਾ ਕੇ ਤਾਂ ਨਗਾ ਕੇ ਦੇ ਲਾਂਗੇ।
ਤੇ ਤੁਸੀਂ ਉੱਥੇ ਆ ਜਾਓਗੇ।
ਆਹੋ, ਇਦਾਂ ਫਿਰ ਤੁਹਾਨੂੰ ਪਤਾ ਆਪਣੇ ਕਸਟਮਰਾਂ ਨੂੰ ਵੀ ਦਵਾਂਗੇ ਮੁਬਾਰਕਾਂ, ਪਰ ਦਵਾਂਗੇ ਲਾਗੇ ਜੇ ਜਾ ਕੇ।
ਹਾਂ, ਨਹੀਂ ਨਹੀਂ, ਬਿਲਕੁਲ, ਚਲੋ ਚਲੋ ਵਧੀਆ।
ਹਾਂਜੀ,
ਹੋਰ ਸੁਣਾਓ, ਕਿਵੇਂ ਚੱਲ ਰਿਹਾ ਕੰਮ?
ਬਸ ਵਧੀਆ ਵਧੀਆ, ਠੀਕ ਕੰਮ ਵਧੀਆ ਚੱਲੀ ਜਾਂਦਾ ਜੀ।
ਚਲੋ ਚਲੋ, ਵਧੀਆ ਹੀ ਚਾਹੀਦਾ। ਬਿਲਕੁਲ ਕਰੀ ਸ਼ੁਰੂ, ਆ ਜਾਓ ਆ ਜਾਓ, ਕਰ ਲਈ ਇਹ ਵੀ ਗੱਲਾਂ ਕਰ ਲਈ ਆਪਾਂ ਕੋਈ ਹਨਾ।
ਵੇਖ ਲਓ, ਕਰ ਲੈਨੇ ਆ।
ਚਲੋ ਗੱਬਣਾ।
ਨਹੀਂ, ਸੂਈ ਆ ਜੀ ਇਹ, ਸਵੇਰ ਦੀ ਸੂਈ ਆ।
ਅੱਛਾ ਠੀਕ ਆ।
ਉਹ ਚੋਬਰ ਪਿਆ ਲੰਮੇ ਦੇ।
ਲਓ ਜੀ, ਬੱਚਾ ਬੜਾ ਕਾਲਾ ਸ਼ਾਹ ਆ।
ਹਾਂਜੀ, ਕਾਲਾ ਹੀ ਜਿਹਾ ਲੱਗਦਾ ਤਾਂ ਕੱਟੀ ਕਪਾ ਕੱਟਾ ਹੁੰਦਾ।
ਆਹੋ ਨਾ, ਐਂ ਲੱਗਦਾ ਗਰੈਲਾ ਕਿੰਨਾ ਕੁ ਕਰ ਜੂ ਦੁੱਧ ਫਿਰ ਇਹ?
ਹਾਂਜੀ ਸੰਦੀਪ ਭਾਈ, ਸਵੇਰੇ ਸੂਈ ਆ, ਪੰਦਰਾਂ ਕੁ ਕਿਲੋ ਦੁੱਧ ਚਵਾ ਦੂਗੀ, ਪੰਦਰਾਂ ਸੋਲਾਂ ਕਿਲੋ।
ਹੂੰ
ਐਵੇਂ ਵੀਹ ਬਾਈ ਕਿਲੋ ਕਹੀ ਜਾਏ, ਉਹ ਨਹੀਂ ਫਾਇਦਾ ਕੋਈ ਹੈਗਾ।
ਪੰਦਰਾਂ ਸੋਲਾਂ ਕਿਲੋ। ਠੀਕ ਆ, ਆ ਜਾਓ ਜੀ, ਆ ਜਾਓ।
ਇੰਨਾ ਕਿਤੇ ਚਵਾਊਗੀ। ਬਾਕੀ ਚਵਾਈ ਚੂਈ ਦੀ ਸਾਫ ਆ, ਠੰਡੀ ਸੀਲ ਨਿਕਲੀ ਆ।
ਠੀਕ ਆ,
ਠੀਕ ਨੀ?
ਪਹੁੰਚੂਗੇ,
ਚਵਾ ਚੂ ਬਿਲਕੁਲ ਓਕੇ ਸੰਦੀਪ ਭਾਜੀ।
ਆ ਜਾਓ ਫਿਰ, ਆ ਜਾਓ।
ਚੱਲ ਕਾਲੂ ਲਿਆ ਓਏ ਮੋੜ ਇਹਨੂੰ।
ਲਿਆ ਕਰ ਲਓ, ਲਿਆ ਕਰ ਮੋੜ
ਆ ਚੱਲ ਪੁੱਤ ਚੱਲ, ਹੁਣ ਇਹਦੇ ਲਾਗੇ ਨਾ ਖਲੋ, ਕੋਈ ਗੱਲ ਨਹੀਂ।
ਭਾ ਜਾਇ ਜੀ।
ਭਾ ਭਰਾ ਨਿੱਕੇ ਨਿੱਕੇ ਕਰਨੇ ਹੀ, ਉਹ ਦੀਵਾਲੀ ਲਾਗੇ ਆਉਣ ਡਈ ਆ।
ਹਾਂ ਬਸ ਬੋਲ
ਆ ਪਹਿਲਾਂ ਇੱਥੋਂ ਵੇਚ ਲਈ ਆਪਣੀਆਂ, ਬਾਅਦ ਚ ਦੀਵਾਲੀ ਤੇ ਬਾਅਦ ਚ ਲੋਕਾਂ ਨੂੰ ਲੈਣ ਦੇਵਾਂਗੇ।
ਬੋਲੋ ਫਿਰ,
ਨਿਗਾਹ ਜਿਹਾ ਹੀ ਕੰਮ ਕਰਨਾ ਹੀ ਆ। ਪੈਂਹਠ ਹਜ਼ਾਰ ਦੀ ਦੇ ਦਈਏ।
ਹੋ ਜੂ ਮਾਨਤਨ
ਕਰ ਲਾ ਕਰਨਾ ਤੇ ਕੋਈ ਗੱਲ ਨਹੀਂ।
ਕਾਲੂ ਦੱਸ।
ਤੂੰ ਦੱਸ ਦੇ। ਹਾਂ,
ਚਲੋ ਡੇਢ ਹਜ਼ਾਰ ਦੀ,
ਨਹੀਂ ਯਾਰ, ਸੱਠ ਹਜ਼ਾਰ ਦੀ।
ਚਲੋ ਠੀਕ ਆ, ਜਾਇਜ਼ ਰੱਖਣਾ।
ਹਾਂ ਜੈ ਜੀ।
ਇਹ ਗੱਬਣਾ
ਨਹੀਂ, ਸੂਈ ਰਾਤ ਦੀ ਸੰਦੀਪ ਭਾਜੀ, ਇਹ ਵੀ ਚੋਬਰ ਸਾਹੀਵਾਲ, ਚੋਬਰ ਪਿੱਛੇ ਆਹ ਚੋਬਰ।
ਸਾਹੀਵਾਲ, ਕਾਲੀਆਂ ਅੱਖਾਂ, ਕਾਲੀਆਂ ਅੱਖਾਂ ਵਾਲੀ।
ਹਾਂ, ਥਣ ਥੁਣ ਵਿਖਾ ਦੇ ਸ਼ੰਭੂ ਪਾ ਜਰਾ, ਵਧੀਆ ਲੱਗਾ ਸੋਹਣਾ।
ਬਸ ਠੀਕ ਆ ਫਿਰ। ਬੱਚਾ ਮਾਰਨ ਦੇ ਨਾ
ਹਾਂਜੀ, ਵੱਛਾ ਵੱਛਾ ਸੰਦੀਪ ਭਾਜੀ। ਚੱਲ ਜਾਣ ਦੇ ਕੱਲ ਜਾਣ ਦੇ ਬੰਦੇ।
ਕਿੰਨਾ ਕਰ ਜੂ ਬਾਈ ਇਹ?
ਪੰਦਰਾਂ ਸੋਲਾਂ ਕਿਲੋ ਸੰਦੀਪ ਭਾਜੀ ਚਵਾਈ ਦਊਗੀ ਖੁੱਲਾ ਡੁੱਲਾ। ਥਣ ਥੁਣ ਸੋਹਣਾ ਲੱਗਾ, ਚਵਾਈ ਚੂਈ ਸੋਹਣੀ ਆ।
ਇਹਦੀ ਫਿਰ ਕੀਮਤ ਪੈਂਹਠ ਹਜ਼ਾਰ।
ਨਹੀਂ, ਇਹ ਵੀ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ।
ਇਹ ਵੀ ਸੱਠ ਹਜ਼ਾਰ। ਚੱਲਣ ਦੋ, ਜਾਣ ਦੋ।
ਸੰਦੀਪ ਭਾਜੀ ਆ ਗੱਬਣਿਆ ਵੈੜ।
ਆਫਰ ਇਹ ਗੱਬਣਾ ਲੈ ਜਾ, ਰੱਖ ਕਰ ਗੱਬਣਾ ਹੋਇਆ ਲਿਆ ਹਾਂ ਜੇ ਬਹਿਣਾ ਬਹਿਣਾ ਬਣਨਾ ਹੈ ਜੇ।
ਹਾਂਜੀ, ਬਾਕੀ ਲੇਵਾ ਲੂਵਾ ਵਿਖਾ ਸ਼ੰਭੂ ਜਰਾ। ਵੱਛੀ ਜਦੋਂ ਤੁਰਦੀ ਫਿਰ ਪਤਾ ਲੱਗਦਾ ਵਾ ਵੀ ਕੀ ਚੀਜ਼ ਆ ਉਹ।
ਚੰਗੇ ਆ।
ਹਾਂ, ਪੂਰਾ ਟੌਪ ਦੇ ਪੀਸ ਕੱਢ ਕੇ ਲੈ ਕੇ ਆਉਂਦੇ ਆ।
ਹਾਂ ਨਹੀਂ ਭਰਾ, ਪਰ ਭਾ ਨਿੱਕੇ ਨਿੱਕੇ ਹੀ ਆ, ਭਾ ਛੋਟੇ ਛੋਟੇ ਹੀ।
ਹਾਂ ਹਾਂ, ਭਾ ਆਪਾਂ ਛੋਟੇ ਹੀ ਕਰਨੇ ਆਪਾਂ।
ਸੰਦੀਪ ਭਾਜੀ ਆ ਦੁੱਧ ਵੀਹ ਕਿਲੋ ਵੱਛੀ ਚਵਾ ਦੂਗੀ ਖੁੱਲਾ ਡੁੱਲਾ, ਬਾਹਰ ਚੱਲ ਜੇ ਵੱਖਰੀ ਗੱਲ ਆ।
ਕ੍ਰੋਸ। ਹਾਂ,
ਵੀਹ ਲੀਟਰ ਜਿਹੜਾ ਖੁੱਲਾ ਡੁੱਲਾ ਚਵਾਊਗੀ।
ਨਹੀਂ ਕਰ ਹੀ ਜਾਣਾ ਬੈਠ ਅਜੇ ਬੈਠ ਨਾ ਬੰਨਾ।
ਹਾਂਜੀ ਅਜੇ ਬਾਨਾ ਵਾ ਜੀ, ਅਜੇ ਵੱਛੀ ਲੈ ਜੂਗੀ ਕੋਈ ਦੋ ਚਾਰ ਦਿਨ।
ਹਾਂਜੀ ਫਿਰ
ਲੇਵਾ ਲੂਆ ਥਣ ਥੁਣ ਬਹੁਤ ਸੋਹਣਾ ਲੱਗਾ।
ਬੋਲੋ।
ਇਹ ਸੱਤਰ ਹਜ਼ਾਰ ਦੀ ਦੇ ਦਈਏ,
ਜੇ ਕਰਾਉਣਾ ਮਾਨ ਤਾਂ ਵੇਖ ਲੋਗੇ।
ਇਹ ਪੈਂਹਠ ਦੀ ਦੇਣੀ ਆ ਸੰਦੀਪ ਜੀ।
ਚਲੋ ਜਾਣ ਦੋ, ਬਸ ਠੀਕ। ਹਾਂ ਨਹੀਂ ਚੱਲਣ ਦੋ।
ਹਾਂ
ਪੈਂਹਠ ਹਜ਼ਾਰ ਦੀ। ਹਾਂ ਨਹੀਂ ਤੇ ਆਹਾ ਇਹ ਵੀ ਕੱਪੜਾ।
ਪੈਂਹਠ ਹਜ਼ਾਰ ਦੀ। ਹੁਣ ਸੰਦੀਪ ਭਾਜੀ ਆ ਵੀ ਵੇਖਿਓ, ਗੱਬਣ ਆ ਅਜੇ, ਕਰਮ ਵਾਲੀ ਨੂੰ ਪਤਾ ਨਹੀਂ ਸੂਣ ਦਾ।
ਬੱਲੇ ਬੱਲੇ ਬੱਲੇ,
ਲੇਵਾ ਲੂਆ ਵਿਖਾ ਹੈ, ਭਾਗ ਲੱਗੇ ਆ।
ਵਾਹ
ਸ਼ੰਭੂ ਵੇਖ ਨਾ, ਸ਼ੰਭੂ ਵੀ ਆਂਦਾ ਭਰਾ ਸਾਡਾ ਵੀ ਭਾਗ ਲੱਗੇ ਆ।
ਦੇਖਿਆ ਸ਼ੰਭੂ ਭਾਈ,
ਸ਼ੰਭੂ ਥਣ ਥੁਣ ਵਿਖਾ ਦੇ, ਲੇਵਾ ਵਿਖਾ ਦੇ, ਵਜਨ ਵੇਖ ਕਿੰਨਾ ਇਹਦਾ ਕਰਮ ਵਾਲੀ ਦਾ।
ਇਹ ਕਿਹੜੀ ਗਈ ਹੁਣ ਕਰੋਸ ਸਹੀ ਹੈ ਕਿ ਕਾਰੀ?
ਕਰੋਸ ਕਹਿ ਦੋ, ਸ਼ਾਹੀ ਹਾਲ ਚ ਕਰਾ ਦੋ, ਜਿੱਦਾਂ ਮਰਜ਼ੀ ਕਹਿ ਲੋ।
ਹਾਂ, ਚੰਗੇ ਰਕਬਰ ਵਾਲੀ ਵੈੜ ਹੈ, ਸਾਰੇ ਕੰਮ ਆ ਨਾ।
ਹੁਣ ਆ ਚੰਗੇ ਰਿਕਾਰਡ ਵਾਲੀ ਆ। ਹਾਂ ਹੈ ਮਿਕਸ ਹੀ ਆ।
ਹੂੰ,
ਬਾਕੀ ਇਹ ਆ ਵੀ ਐਚ ਐਫ ਵਾਲਾ ਲੱਗਾ।
ਐਚ ਇਹਦਾ ਫਿਰ ਮੁੱਲ ਬਈ?
ਇਹ ਵੀ ਨਿਗਾਹ ਜਿਹਾ ਹੀ ਕਰਨਾ ਸੀ ਸੰਦੀਪ ਭਾ।
ਹੂੰ
ਇਹ ਵੀ ਕੋਈ ਪਝੱਤਰ ਕੋਈ ਸੱਤਰ ਨਹੀਂ ਹੋ, ਇਹ ਵੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਹੂੰ ਪੈਂਹਠ ਹਜ਼ਾਰ ਦੀ। ਵਾਹ ਜੀ ਵਾਹ, ਵੇਲ
ਛੱਡ ਦਈਏ ਯਾਰ, ਦੋ ਛੱਡ ਦਈਏ।
ਰੇਟ ਦੀ ਚੱਲ ਜਾਣ ਦੇ ਤੇਰੀ।
ਤਰੇਹਠ ਹਜ਼ਾਰ ਦੀ। ਚਲੋ ਜਾਣ ਦੋ ਯਾਰ, ਤਰੇਹਠ ਹਜ਼ਾਰ ਦੀ ਜਾਣ ਦੋ, ਕੋਈ ਨਹੀਂ। ਤੇ ਆਹਾ ਇਹ ਗੱਭਣਾ
ਨਹੀਂ ਸੂਈ ਆ ਸੰਦੀਪ ਭਾਜੀ, ਇਹਦੇ ਕੋਲ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊਗਾ।
ਦੰਦਾਂ ਹੀ ਲੱਗਦੀ ਆ ਨਾ। ਅੱਛਾ
ਚੋਬਰ ਪਿੱਛੇ ਆ ਬੈਠਾ ਸ਼ੰਭੂ, ਵਿਖਾਲ ਦੀ ਮਾੜਾ ਜਿਹਾ। ਹਾਂ ਹਾਂ ਵੱਛੀ ਬੂਥੀ ਬਾਥੀ ਵਿਖਾਲਦੇ ਆ ਜਰਾ ਕਿ ਬਹੁਤ ਸੋਹਣੀ ਜਰਸੀ ਵਾਲੀ ਲੱਗੀ ਆ।
ਠੀਕ ਆ।
ਬਾਕੀ ਸੰਦੀਪ ਭਾ ਇਹਨੂੰ ਅਜੇ ਘੰਟਾ ਡੇਢ ਹੋਇਆ ਆਈ ਨੂੰ, ਉੱਥੇ ਤਿੰਨ ਕੁ ਕਿਲੋ ਚੋਈ ਆ, ਥਣ ਥੁਣ ਚੈੱਕ ਕੀਤੇ ਆ।
ਅੱਛਾ ਠੀਕ ਆ। ਹੂੰ ਹੂੰ
ਹਾਂ ਬਾਕੀ ਸਤਾਰਾਂ ਕਿਲੋ ਦੀ ਗਰੰਟੀ ਆ, ਬੋਲਾ ਖੁੱਲਾ ਡੁੱਲਾ ਵਾ। ਦੁੱਧ ਵੀਹ ਕਿਲੋ ਚਵਾ ਦੇ, ਬਾਈ ਚਵਾ ਦੇ, ਇਹਨਾਂ ਚਵਾ ਦੂਗੀ ਇਹ ਗੱਬਣਾ।
ਇਹ ਗੱਭਣਾ ਬੱਚੀ ਬਹੁਤ ਸੋਹਣੀ ਆ, ਦੰਦਾਂ 'ਚ ਹੋਣਾ ਨਾ।
ਹਾਂਜੀ ਕੱਲ ਮੂੰਹ ਪੁੱਟ ਕੇ ਵੇਖ, ਪਤਾ ਨਹੀਂ ਵੇਖਿਆ ਨਹੀਂ ਸੰਦੀਪ ਭਾਜੀ, ਮੂੰਹ ਨਹੀਂ ਜੇ ਵੇਖ, ਕਿਤੇ ਭੁਲੇਖੇ 'ਚ ਹੀ ਨਾ ਰਹਿ ਜਾਈਏ।
ਕਾਲੂ ਪੱਟ ਕੇ ਮਣਾ ਮੂੰਹ ਚਾਰ ਦੰਦ ਦਾ।
ਨਹੀਂ ਭਾਜੀ ਜਵਾਨ ਲੱਗੀ, ਜਵਾਨ ਆ, ਦੂਜਾ ਸੂਆ ਵਾ, ਜਵਾਨ ਲੱਗੀ ਆ, ਲੱਗਦੀ ਨਹੀਂ ਆ।
ਜਵਾਨ ਹੀ ਆ, ਜਵਾਨ ਹੀ ਆ, ਲੱਗਦੀ ਨਹੀਂ ਵੇ ਹਨਾ। ਹਾਂ, ਇਹਦੀ ਫਿਰ ਕੀਮਤ ਆ?
ਹਾਂ ਇਹ ਸੰਦੀਪ ਭਾਜੀ ਨਾ ਤੇ ਕੋਈ ਅੱਸੀ ਨਾ ਪਝੱਤਰ ਹੀ, ਇਹ ਸੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ ਜਾ ਜਾਣ ਦੋ, ਬਸ ਠੀਕ ਆ।
ਠੀਕ ਹੈ ਜੀ। ਹਾਂ
ਤੇ ਆਹ ਗੱਭਣਾ
ਇਹ ਗੱਬਣ ਆ, ਇਹ ਵੀ ਖੋਲਦਾ ਵਾ ਕਾਲੂ, ਕੋਈ ਗੱਲ ਨਹੀਂ।
ਇਹ ਕਿੰਨੇ ਟਾਈਮ ਲੈ ਜੂ?
ਸੰਦੀਪ ਜੀ ਇਹ ਵੀ ਲੈ ਜੂਗੀ ਪੰਜ ਚਾਰ ਦਿਨ।
ਹੂੰ
ਇਹ ਨਾ ਮਾੜਾ ਜਿਹਾ ਨਾ ਪੈਰ ਨੱਪਣ ਡਈ ਆ ਮਾਸਾ ਕੁ, ਬਾਕੀ ਜ਼ਿਆਦਾ ਨਹੀਂ ਕੋਈ।
ਹੂੰ
ਉਹ ਲਾਉਣ ਲੱਗਿਆ ਜਿੱਦਾਂ ਤੁਹਾਨੂੰ ਪਤਾ ਕਿਸੇ ਵੇਲੇ ਵਾਫ ਹੋ ਜਾਂਦਾ, ਉਹ ਚੀਜ਼ ਆ, ਮਾੜਾ ਜਿਹਾ ਦੱਬਦੀ ਆ ਪੈਰ, ਬਾਕੀ ਕੋਈ ਗੱਲਬਾਤ ਨਹੀਂ ਹੈਗੀ।
ਆ ਅੱਛਾ ਠੀਕ ਆ।
ਹਾਂ ਹਾਂ ਉਹ ਚੀਜ਼ ਨਹੀਂ ਕੋਈ ਵੀ ਸੱਟ ਆ ਜਾਂ ਕਿੱਦਾਂ, ਉੱਦਾਂ ਲਾਉਣ ਲੱਗਿਆ ਜਿੱਦਾਂ ਕਿਸੇ ਵੇਲੇ ਹੋ ਜਾਂਦਾ ਨਾ, ਇੱਧਰ ਨੂੰ ਆਉਣੀ ਭੱਜੀ ਕਰਮ ਵਾਲੀ ਆ।
ਇਹਦੀ ਫਿਰ ਕੀ ਇਹਦੀ ਕੀਮਤ?
ਵੇਖੋ ਇਹ ਵੀ ਉੱਡਦੀਆਂ ਵਾਲਾ ਹੀ ਆ ਭਾ, ਇਹ ਵੀ ਸੱਠ ਹਜ਼ਾਰ ਦੀ ਦੇ ਦਾਂਗੇ।
ਚਲੋ ਜਾਨ ਅਠਵੰਜਾ ਹਜ਼ਾਰ।
ਠੀਕ ਹੈ ਜੀ, ਦੋ ਛੱਡ ਦਾਂਗੇ ਸੱਠ ਚੋਂ, ਅਠਵੰਜਾ ਹਜ਼ਾਰ ਦੀ।
ਤਾਂ ਲੋ ਜੀ, ਦੋ ਚਾਰ ਛੇ ਛੇ ਬਹਿਣਾ ਬਾਈਆਂ ਕੋਲ ਜੀ, ਛੇ ਚੰਗੇ ਬਹਿਣਾ।
ਹਾਂਜੀ ਹਾਂਜੀ
ਬਾਕੀ ਮੇਰੇ ਵੀਰ ਇੱਥੇ ਆਓ ਭਾਈ, ਚੈੱਕ ਕਰਕੇ ਲੈ ਕੇ ਜਾਓ, ਚੁਆਈ ਕਰਕੇ ਲੈ ਜਾਣਾ ਜੀ।
ਹਾਂਜੀ ਹਾਂਜੀ, ਤਸੱਲੀ ਕਰਕੇ ਜੀ।
ਹਾਂਜੀ ਚਲੋ, ਨੰਬਰ ਬੋਲ ਦਿਓ ਜੀ।
ਹਾਂ, ਨੰਬਰ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ ਜੀ।